ਨੂੰ ਕੋਈ ਕਿਵੇਂ ਮਾਰ ਸਕਦਾ ਬਾਈ? ਆ ਪੂਰੀ ਵੀਡੀਓ ਜ਼ਰੂਰ ਦੇਖਿਓ ਯਾਰ। ਜਦੋਂ ਸਾਡੇ ਐਡੇ ਐਡੇ ਬੱਚੇ ਬੰਨਾਂ ਤੇ ਰਾਖੀ ਕਰਨ ਲੱਗ ਜਾਣ ਜਾਂ ਰਾਖੀ ਕਰਨ ਵਾਲਿਆਂ ਦੀ ਸੇਵਾ ਕਰਨ ਲੱਗ ਜਾਣ, ਫਿਰ ਸਾਨੂੰ ਕਾਹਦਾ ਡਰ ਹੈ ਬਾਈ? ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਕਰਕੇ ਉਹਨਾਂ ਦੇ ਜ਼ਰੂਰ ਫੋਨਾਂ ਵਿੱਚ ਭੇਜ ਦਿਓ ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਅੱਜ
ਬਾਰਡਰ ਦੇ ਉੱਤੇ ਆ ਪਹਿਲਾਂ ਤਾਂ ਦਿਖਾ ਇੱਧਰ ਬਾਰਡਰ।
ਆਪਣੀ ਆਪਣੀ।
ਆ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਜੀ ਬਾਰਡਰ, ਆ ਕੰਡੀਲੀ ਤਾਰ, ਉਧਰਲੇ ਪਾਸੇ ਹੈਗਾ ਜੀ ਪਾਕਿਸਤਾਨ, ਇੱਧਰ ਹੈਗਾ ਜੀ ਸਾਡਾ ਇੰਡੀਆ ਇਧਰਲੇ ਪਾਸੇ। ਅੱਛਾ, ਤੁਸੀਂ ਕੜਾਹ ਪ੍ਰਸ਼ਾਦ ਲੈ ਕੇ ਆਏ ਹੋ ਇੱਥੇ, ਕਿਉਂ ਲੈ ਕੇ ਆਏ ਹੋ?
ਇੱਥੇ ਸੇਵਾ ਕਰਨ ਲਈ।
ਨਹੀਂ, ਸੇਵਾ ਮਤਲਬ ਕਿ ਵੀ ਇਹ ਪਾਣੀ ਉਤਰ ਜੇ?
ਹਾਂਜੀ, ਇੱਕ ਤਰ੍ਹਾਂ ਦਾ ਸਾਥ ਹੋ ਜਾਂਦਾ ਹੈ।
ਇਹ ਪਾਣੀ ਉਤਰ ਜਾਵੇ?
ਜਿਵੇਂ ਆਹ ਸਾਡੀ ਮਦਦ ਕਰ ਰਹੇ ਨੇ, ਇੱਕ ਤਰ੍ਹਾਂ ਦਾ ਸਾਥ ਹੋ ਜਾਂਦਾ ਇਹਨਾਂ ਦਾ।
ਅੱਛਾ, ਇਹ ਇੱਥੇ ਮਿੱਟੀ ਪਾ ਰਹੇ ਨੇ, ਸਾਡੀ ਮਦਦ ਕਰ ਰਹੇ ਨੇ, ਅਸੀਂ ਵੀ ਇਹਨਾਂ ਦੀ ਮਦਦ ਕਰੀਏ, ਹਨਾ?
ਹਾਂਜੀ ਹਾਂਜੀ, ਇੱਕ ਤਰ੍ਹਾਂ ਦਾ ਸਾਥ ਹੋ ਜਾਂਦਾ। ਜੇ ਆਪਾਂ ਉਵੇਂ ਮਦਦ ਨਹੀਂ ਕਰ ਸਕਦੇ, ਆਪਾਂ ਜਿਸ ਤਰੀਕੇ ਨਾਲ ਕਰ ਸਕਦੇ ਉਸ ਤਰੀਕੇ ਨਾਲ ਕਰੀਏ।
ਸਾਥ ਹੋ ਜਾਂਦਾ। ਹਾਂ, ਜੋ ਵੀ ਤਰੀਕਾ ਆ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਹਾਂ, ਚਲੋ ਦੇਖੋ, ਇੱਕ ਛੋਟੀ ਜਿਹੀ ਪਿਆਰੀ ਬੱਚੀ ਦੇ ਵਿਚਾਰ ਕੀ ਨੇ ਵੀ ਮੈਂ- ਵੀ ਮੇਰੇ ਕੋਲ ਜਿਹੜੀ ਸੇਵਾ ਹੁੰਦੀ ਹੈ ਮੈਂ ਉਹ ਇੱਥੇ ਕਰਨਾ ਹੀ ਹੈ। ਠੀਕ ਹੈ ਜੀ, ਅੱਜ ਲੋੜ ਆ ਸਾਡੇ ਪੰਜਾਬੀਆਂ ਨੂੰ। ਦਲਜੀਤ ਬਾਈ ਨੇ ਕਿਹਾ ਸੀ, ਉਹ ਪੰਜਾਬੀ ਆ ਗਏ ਓਏ। ਆ ਦਿਖਾ ਇੱਧਰ ਟਰੈਕਟਰਾਂ ਵਾਲਿਆਂ ਨੂੰ, ਆ ਵੀ ਕਹਿੰਦੇ ਅਸੀਂ ਆ ਗਏ ਓਏ। ਉਹ ਦਿਖਾ ਉਧਰ, ਉਹ ਲਹਿੰਦਾ ਪੰਜਾਬ ਹੈ, ਸਾਡੇ ਵਾਲਾ ਚੜ੍ਹਦਾ ਪੰਜਾਬ ਹੈ। ਪੈਂਡੇ ਦੂਰ ਪਿਸ਼ੌਰਾਂ ਦੇ, ਵਾਘੇ ਦੇ ਬਾਰਡਰ ਤੇ, ਰਾਹ ਪੁੱਛਦੀ ਲਾਹੌਰਾਂ ਦੇ। ਸਾਨੂੰ ਸੌਦਾ ਨਹੀਂ ਪੁੱਗਦਾ, ਰਾਵੀ ਤੋਂ ਚਨਾਬ ਪੁੱਛਦਾ, ਕੀ ਹਾਲ ਏ ਸਤਲੁਜ ਦਾ। ਇਸ ਵਕਤ ਅਸੀਂ ਬਾਰਡਰ ਤੇ ਖੜੇ ਹਾਂ, ਤੁਹਾਨੂੰ ਦਿਖਾਈਏ। ਇੱਥੇ ਡੇਲੀ ਦੀ ਇੱਕ ਹਜ਼ਾਰ ਟਰਾਲੀ ਆ ਰਹੀ ਹੈ ਰੋਜ਼ ਦੀ, ਔਰ ਇਹ ਟਰਾਲੀ ਇਸ ਤਰ੍ਹਾਂ ਕੱਟਿਆਂ ਦੇ ਵਿੱਚ ਰੇਤਾ ਭਰ ਕੇ ਆ ਬੰਨ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਆਹ ਵਾਲਾ ਪਾਣੀ ਸਾਡੇ ਵਾਲੇ ਪਾਸੇ ਨਾ ਆ ਜਾਏ। ਜੇ ਇੱਧਰ ਸਾਡੇ ਵਾਲੇ ਪਾਸੇ ਪਾਣੀ ਹੈ ਨਹੀਂ ਤਾਂ ਸਾਡਾ ਸਾਡੇ ਵਾਲੇ ਪਾਸੇ ਉਹ ਉਧਰ ਦਿਖਾਓ ਪਾਣੀ, ਉਹ ਉਹ ਦੇਖੋ, ਉਹ ਸਾਡਾ ਪੰਜਾਬ ਵੀ ਡੁੱਬ ਰਿਹਾ ਪਰਲੇ ਪਾਸੇ। ਆ ਸੁੱਕਾ ਉਹ ਰਿਹਾ ਉਧਰਲੇ ਪਾਸੇ ਦਿਖਾਣਾ।
ਆਜੋ, ਤੁਰਿਓ ਗਾਂਹ ਹੀ ਆਜੋ।
ਆ ਜਾਓ। ਤੇ ਇਸ ਵਕਤ ਜੀ ਬਰਬਾਦੀ ਦੋਵੇਂ ਪਾਸੇ ਹੋ ਰਹੀ ਹੈ, ਉਧਰ ਪਾਕਿਸਤਾਨ ਵਾਲੇ ਪਾਸੇ, ਇੱਧਰ ਇੰਡੀਆ ਵਾਲੇ ਪਾਸੇ। ਇਸ ਰੋਡ ਤੋਂ ਹਜ਼ਾਰ ਟਰਾਲੀਆਂ ਡੇਲੀ ਦੀਆਂ ਆ ਰਹੀਆਂ। ਇੱਥੇ ਦੇ ਨੌਜਵਾਨ ਲੜਕੇ, ਬਜ਼ੁਰਗ, ਬੱਚੇ ਸਭ ਲੱਗੇ ਹੋਏ ਨੇ ਜੀ ਇਸ ਬੰਨ ਨੂੰ ਬੰਦ ਕਰਨ ਵਾਸਤੇ। ਡਰ ਇਹ ਹੈ ਕਿ ਜੇ ਕਿਤੇ ਇਹ ਟੁੱਟ ਗਿਆ, ਇੱਥੇ ਕਈ ਪਿੰਡ ਪਾਣੀ ਦੇ ਬਹਾਵ ਦੇ ਵਿੱਚ ਰੁਲ ਜਾਣਗੇ। ਆਓ ਜੀ, ਆ ਸਾਡੇ ਨੌਜਵਾਨ ਲੜਕੇ ਨੇ, ਅਸੀਂ ਇਹਨਾਂ ਦੇ ਕੋਲ ਆਏ ਆ। ਹਾਂ।
ਬਹੁਤ ਅਹ, ਚਲੋ ਪ੍ਰਮਾਤਮਾ ਦਾ ਸ਼ੁਕਰ ਰਹਿ ਗਿਆ ਕਿ ਇਹ ਏਰੀਆ ਇਹਨਾਂ ਦੀ ਹਿੰਮਤ ਨਾਲ, ਮਿਹਨਤ ਨਾਲ ਇਹ ਬਚਿਆ ਹੋਇਆ।
ਇਹ ਸਾਰੇ ਜਿੰਨੇ ਵੀ ਨੌਜਵਾਨ ਖੜੇ ਨੇ ਜੀ ਇੱਥੇ।
ਮੈਂ ਅਹ
ਇਹ ਇਧਰ ਆਓ, ਆ ਮਿਲਾਓ ਇਹਨਾਂ ਨੂੰ। ਆ ਜਿੰਨੇ ਵੀ ਨੌਜਵਾਨ ਖੜੇ ਆ ਜੀ, ਅੰਸ਼ੂ ਜੀ ਔਰ ਜੀਵਨ ਜੀ, ਇਹਨਾਂ ਦੀ ਹੈਗੀ ਆ ਜੀ ਮਾਨਸ ਸੇਵਾ ਸਮਿਤੀ। ਅੱਜ ਅਸੀਂ ਆਪਣੀਆਂ ਤਿੰਨ ਐਂਬੂਲੈਂਸਾਂ ਲੈ ਕੇ ਆਏ ਸੀਗੇ ਇੱਥੇ ਤੇ ਨਾਲ ਡੰਗਰਾਂ ਵਾਸਤੇ ਫੀਡ। ਅਸੀਂ ਆਪਣੇ ਤਿੰਨ ਐਂਬੂਲੈਂਸਾਂ ਇਹਨਾਂ ਦੇ ਸਪੁਰਦ ਕੀਤੀਆਂ ਨੇ ਡਰਾਈਵਰਾਂ ਦੇ ਸਮੇਤ। ਤੇ ਇੱਥੇ ਵੈਸੇ ਜਦੋਂ ਐਂਬੂਲੈਂਸ ਦੀ ਲੋੜ ਪੈਂਦੀ ਹੁੰਦੀ ਆ ਨਾ, ਉਦੋਂ ਹੀ ਪਤਾ ਲੱਗਦਾ ਹੁੰਦਾ ਕਿ ਐਂਬੂਲੈਂਸ ਕੀ ਚੀਜ਼ ਹੁੰਦੀ ਆ। ਅਸੀਂ ਇਹਨਾਂ ਦੇ ਸਪੁਰਦ ਕਰਕੇ ਜਾ ਰਹੇ ਹਾਂ ਉਹ। ਤੇ ਇਸ ਵਕਤ ਅਸੀਂ ਇਹ ਸਾਨੂੰ ਇੱਥੇ ਲੈ ਕੇ ਆਏ ਨੇ ਬਾਰਡਰ ਦੇ ਉੱਤੇ, ਕਹਿੰਦੇ ਆਓ ਤੁਹਾਨੂੰ ਹਾਲਾਤ ਦਿਖਾਈਏ। ਔਰ ਹਾਲ ਹਾਲਾਤ ਐਸੀ ਬਰਬਾਦੀ ਵਾਲੇ ਕਦੇ ਜ਼ਿੰਦਗੀ 'ਚ ਨਹੀਂ ਦੇਖੇ ਜੀ ਅਸੀਂ। ਆਪਣਾ ਅੰਸ਼ੂ ਜੀ,
ਜੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ ਜੀ, ਇੱਥੇ ਹਾਲਾਤ ਵੱਧ ਤੋਂ ਬੱਤਰ ਹੋਏ ਹੋਏ ਨੇ, ਤੋ ਅਸੀਂ ਤਾਂ ਐਵੇਂ ਹੀ ਤੁਹਾਨੂੰ ਅਪੀਲ ਕਰਦੇ ਹਾਂ, ਜਿਵੇਂ ਸੇਠੀ ਸਾਹਿਬ ਦੇਖ ਕੇ ਆਏ ਨੇ, ਸਾਡੀ ਮਾਨਵ ਸੇਵਾ ਸਥਿਤੀ ਸਮਿਤੀ ਕੋਲ ਆਏ ਨੇ ਔਰ ਸਾਡੇ ਮਨਾ ਇਹਨਾਂ ਨੂੰ ਕਿਹਾ, ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ, ਇਹਨਾਂ ਨੇ ਸਿਰਫ ਸਾ- ਸਾਡੀਆਂ ਵੀਡੀਓ ਦੇਖੀਆਂ ਤੇ ਸਾਡੇ ਨੂੰ ਕਹਿੰਦੇ ਕਿ ਮੈਂ ਤੁਹਾਡੇ ਤੋਂ ਵਾਕਈ ਇੰਸਪਾਇਰ ਹੋਵਾਂਗੇ, ਤੁਸੀਂ ਵਾਕਈ ਕਾਬਲੇ ਤਾਰੀਫ ਹੋ।
ਹੂੰ
ਤੋ ਇਹ ਆਪਣਾ ਸਾਨੂੰ ਤਿੰਨ ਐਂਬੂਲੈਂਸ ਦੀਆਂ ਚਾਬੀਆਂ ਦੇ ਕੇ ਚੱਲੇ ਨੇ ਤੇ ਕਹਿੰਦੇ ਜਿੰਨਾ ਚਿਰ ਇੱਥੇ ਆਪਦਾ ਹੈਗੀ ਹੈ ਤੁਸੀਂ ਹੈਲਪ ਕਰੋ। ਤੇ ਤੁਹਾਨੂੰ ਸਭ ਨੂੰ ਵੀ ਅਪੀਲ ਆ ਕਿ ਜਿਵੇਂ ਸੇਠੀ ਸਾਹਿਬ ਇਸ ਵਕਤ ਦਾਨਵੀਰ ਕਰਨ ਵਾਂਗੂ ਆਪਣੀ ਭੂਮਿਕਾ ਨਿਭਾ ਰਹੇ ਆ, ਤੁਸੀਂ ਵੀ ਇਹਨਾਂ ਲੋਕਾਂ ਵਾਸਤੇ ਆਪਣੀ ਭੂਮਿਕਾ ਨਿਭਾਓ। ਤੇ ਬਾਕੀ ਮੇਰੇ ਤੋਂ ਜਾ ਜੀ ਕਿਰਨ।
ਇੱਕ ਮਿੰਟ ਭਾਜੀ, ਤੁਹਾਨੂੰ ਚੀਜ਼ ਦਿਖਾਨਾ। ਦੇਖੋ ਇੱਧਰ ਕੱਟੇ, ਇਹ ਕੱਟਾ ਬਾਜ਼ਾਰ ਦੇ ਵਿੱਚ ਖਾਲੀ ਇੱਕ ਡੇਢ ਰੁਪਈਏ ਦਾ ਵਿਕਦਾ ਹੁੰਦਾ ਜਦੋਂ ਸੀਮਿੰਟ ਦਾ ਖਾਲੀ ਹੋ ਜਾਏ। ਉਹ ਦਿਖਾ, ਦੂਰ ਤੱਕ ਦਿਖਾ। ਆ ਦੇਖੋ ਬੰਨ ਲਗਾਇਆ ਜਾ ਰਿਹਾ ਇਹਨਾਂ ਦੇ ਵਿੱਚ ਮਿੱਟੀ ਪਾ ਕੇ, ਰੇਤਾ ਪਾ ਕੇ। ਇਹ ਬਾਜ਼ਾਰ ਦੇ ਵਿੱਚ ਰੁਪਈਆ ਡੇਢ ਰੁਪਈਏ ਦਾ ਹੁੰਦਾ। ਇਸ ਵਕਤ ਇਹ ਖਾਲੀ ਕੱਟੇ ਦੀ ਇੰਨੀ ਸ਼ਾਰਟੇਜ ਹੋਈ ਹੋਈ ਹੈ, ਇਹ ਖਾਲੀ ਕੱਟਾ ਹੀ ਪੰਦਰਾਂ ਵੀਹ ਰੁਪਈਏ ਦਾ।
ਉਹ ਵੇਖੋ ਜੀ, ਐਮ ਆਰ ਪੀ ਦੋ ਰੁਪਏ ਲਿਖਿਆ ਹੋਇਆ
ਉਹ ਦੋ ਰੁਪਈਏ ਲਿਖਿਆ ਹੋਇਆ, ਵੀਹ ਵੀਹ ਰੁਪਈਏ ਦਾ ਕੱਟਾ ਮਿਲ ਰਿਹਾ।
ਨਵੇਂ ਦਾ, ਨਵੇਂ ਦਾ ਦੋ ਰੁਪਏ ਰੇਟ।
ਹਾਂ, ਔਰ ਵੀਹ ਰੁਪਈਏ ਦੇ ਕੱਟੇ ਦੇ ਵਿੱਚ ਦੋ ਰੁਪਈਏ ਦੀ ਮਿੱਟੀ ਪੈ ਰਹੀ ਹੈ। ਹਾਂਜੀ, ਔਰ ਟਰਾਲੀਆਂ ਤੇ ਟਰਾਲੀਆਂ ਇੱਥੇ ਭਰ ਕੇ ਆ ਰਹੀਆਂ। ਇਹ ਭਾਜੀ ਇੱਥੇ ਦੇ ਇੰਚਾਰਜ ਨੇ। ਤੁਸੀਂ ਭਾਜੀ ਇੰਚਾਰਜ ਹੋ ਇੱਥੇ ਦੇ, ਜੋ ਤੁਸੀਂ ਕਰਾ ਰਹੇ ਹੋ ਤਾਂ ਇਹ ਤੁਹਾਡੀ ਦੇਖ ਰੇਖ ਕਰ ਰਿਹਾ।
ਹਾਂਜੀ, ਵੇਖੋ ਜੀ, ਇੱਥੇ ਇੱਥੇ ਅਸੀਂ ਜਿਹੜਾ ਪੂਰਾ ਨਗਰ ਜਿਹੜਾ ਇਕਜੁੱਟ ਹੋ ਕੇ ਕਹਿ ਰਹੇ ਹਾਂ, ਸਾਰੇ ਅਸੀਂ ਜਿਹੜੇ ਮੈਨੇਜਮੈਂਟ ਤੇ ਕਮੇਟੀ ਸਾਰੀ ਪੂਰਾ ਕੰਮ ਕਰ ਰਹੇ ਹਾਂ, ਉਹਦੇ ਵਿੱਚ ਆਪਾਂ ਵੀ ਇੱਕ ਵਰਕਰ ਆ, ਮੈਂਬਰ ਆ, ਤੇ ਅਸੀਂ ਤਾਂ ਆਪਦੇ ਆਪ ਨੂੰ ਸੇਵਾਦਾਰ ਸਮਝ ਰਹੇ ਹਾਂ ਜੀ, ਤੇ ਅਸੀਂ ਤਾਂ ਆਪਦੀ ਸੇਵਾ ਨਿਭਾ ਰਹੇ ਹਾਂ ਵੀ ਕਿਸੇ ਤਰ੍ਹਾਂ ਕੋਈ ਜਿਹੜਾ ਚਲੋ ਜੋ ਆ ਨੁਕਸਾਨ ਸਾਡਾ ਫਸਲਾਂ ਦਾ ਹੋਣਾ ਸੀ ਉਹ ਤਾਂ ਹੋ ਗਿਆ, ਪਰ ਹੁਣ ਜਿਹੜੀਆਂ ਅੱਗੇ ਫਸਲਾਂ ਤੇ ਲੋਕਾਂ ਨੂੰ ਬੇਘਰ ਹੋਣ ਤੋਂ ਬਚਾਇਆ ਜਾਵੇ, ਕਿਉਂਕਿ ਇਹ ਏਰੀਆ ਜਿਹੜਾ ਲਗਾਤਾਰ ਪੰਦਰਾਂ ਸਾਲ ਡੁੱਬਾ ਜਿਹੜਾ ਇੱਧਰਲਾ ਏਰੀਆ, ਜਦੋਂ ਆ ਤੁੱਸੀ ਬੰਨ ਨਹੀਂ ਹੁੰਦਾ ਸੀ, ਲਾਸਟ ਪਾਣੀ ਜਿਹੜਾ ਦੁਲਚੀ ਕੇ ਬੰਨ ਨੂੰ, ਤੁੱਸੀ ਬੰਨ ਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਲੱਗਾ ਤੇ ਇਹ ਅਠਾਨਵੇਂ ਦੇ ਵਿੱਚ ਬੰਨ ਬਣਾਇਆ ਗਿਆ।
ਹੂੰ ਹੂੰ ਬਚਾਇਆ ਜਾ ਸਕੇ। ਹਾਂ। ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਆ ਫਸਲਾਂ ਬਚਣੀਆਂ ਸ਼ੁਰੂ ਹੋਈਆਂ, ਨਹੀਂ ਤਾਂ ਪੰਦਰਾਂ ਸਾਲ ਇਸ ਏਰੀਆ ਨੇ ਜਿਹੜੇ ਆਪਾਂ ਦਸ ਪਿੰਡ ਨੇ, ਪੱਲਾ, ਮੇਗਾ, ਜਖਰਾਵਾਂ, ਪਸਾੜੀਆਂ, ਕਾਮਲਵਾਲਾ, ਇਹਨਾਂ ਨੇ ਕੋਈ ਜਿਹੜੀ ਫਸਲ ਹੈ ਝੋਨੇ ਦੀ ਨਹੀਂ ਚੁੱਕੀ, ਸਾਰੀਆਂ ਝੋਨੇ ਦੀਆਂ ਫਸਲਾਂ ਬਰਬਾਦ ਹੁੰਦੀਆਂ ਰਹੀਆਂ, ਕੱਲੀ ਕਣਕ ਹੀ ਜਿਹੜੀ ਚੁੱਕਦੇ ਰਹੇ।
ਹੂੰ ਹੂੰ ਨਹੀਂ, ਆਹ ਮੁੰਡੇ ਦਿਖਾ ਨੌਜਵਾਨ ਇਹਦੇ ਟਰੈਕਟਰ ਵਾਲੇ।
ਆ ਦੇਖੋ, ਇਹ ਹੜ੍ਹ ਪੀੜਤ ਵਾਲੇ ਨੇ, ਇਹ ਪਰਲੇ ਬੰਨਿਆਂ ਦੀ ਸਾਰੀ ਮਿੱਟੀ ਆ ਰਹੀ ਹੈ। ਇਹ ਹੁਣ ਇਹ ਕੱਟਿਆਂ 'ਚ ਭਰੀ ਜਾਏਗੀ। ਅੱਗੇ ਸੇਵਾਦਾਰ ਹੋਰ ਲੱਗੇ ਹੋਏ ਨੇ, ਨੌਜਵਾਨ ਲੜਕੇ, ਬਾਬੇ, ਬਜ਼ੁਰਗ। ਔਰ ਆਹ ਟਰਾਲੀ ਦੇ ਮੇਰੇ ਹਿਸਾਬ ਦੇ ਨਾਲ ਕੋਈ ਦੋ ਸੌ ਕੱਟਾ ਭਰਿਆ ਜਾਊਗਾ, ਹਨਾ ਜੀ? ਇਹਦੇ ਚੋਂ ਦੀ ਦੋ ਸੌ ਕੱਟੇ ਦੇ ਨਾਲ ਇਹ ਬੰਨ ਲਾਇਆ ਜਾਊਗਾ ਇੱਥੇ। ਇੱਥੇ ਕਿਸ਼ਤੀਆਂ ਦੀ ਆ ਪਿੱਛੇ ਅਸੀਂ ਦੇਖਿਆ ਵਿਚਾਰਿਆਂ ਦੇ, ਉਹ ਸੜਕ ਦੇ ਉੱਤੇ ਡੰਗਰਾਂ ਦੇ ਨਾਲ ਬੈਠੇ ਆਪਣੇ। ਔਰ ਇਸ ਵਕਤ ਇੱਥੇ ਫੌਜ ਦੀ ਵੀ ਡਿਊਟੀ ਲੱਗੀ ਹੋਈ ਹੈ, ਉਹ ਵੀ ਆਪਣੀ ਬਖੂਬੀ।
ਇੰਡੀਆ ਦੀ ਲਾਸਟ।
ਲਾਸਟ ਚੌਂਕੀ ਆਹ ਵਾਲੀ ਜੀ, ਉਹ ਸਾਹਮਣੇ ਦੇਖੋ ਜੀ, ਇਹ ਪੇੜਾਂ ਦੇ ਥੱਲੇ ਇੰਡੀਆ ਦੀ ਲਾਸਟ ਚੌਂਕੀ ਹੈ ਔਰ ਦੂਜੇ ਪਾਸੇ ਪਾਕਿਸਤਾਨ ਆ ਜਾਂਦਾ।
ਹਾਂਜੀ ਹਾਂਜੀ।
ਇੱਧਰ ਸਾਡੇ ਜੀਵਨ ਭਾਜੀ, ਭਾਜੀ ਤੁਸੀਂ ਵੀ ਕੁਝ ਦੱਸੋ।
ਮੈਂ ਤਾਂ ਜੀ ਸੇਠੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਬਾਰਡਰ ਏਰੀਆ ਦੇ ਟੇਲ ਤੇ ਆ ਕੇ, ਇੰਡੀਆ ਦੀ ਟੇਲ ਤੇ ਆ ਕੇ ਜਿਹੜਾ ਉਹ ਸੇਵਾ ਕੀਤੀ। ਕਈ ਵੇਲੇ ਇੱਕ ਉਦਾਹਰਨ ਹੁੰਦੀ ਹੈ ਜੀ, ਕਈ ਵੇਲੇ ਸੇਵਾ ਕਰਦੇ ਨਾ ਗੁਮਾਨ ਆ ਜਾਂਦਾ ਕਿ ਅਸੀਂ ਸ਼ਾਇਦ ਬੜੇ ਸੇਵਾ ਕਰਦੇ ਹਾਂ, ਪਰ ਇਹਨਾਂ ਨੇ ਸਾਰਿਆਂ ਦੇ ਗੁਮਾਨ ਤੋੜ ਤੇ ਕਿ ਇੰਨੀ ਦੂਰੋਂ ਆ ਕੇ ਇੱਥੇ ਸੇਵਾ ਕੀਤੀ ਹੈ। ਤੇ ਜਦੋਂ ਇਹਨਾਂ ਦੀ ਲਾਈਫ ਨੂੰ ਅਸੀਂ ਜਾਂਚਿਆ ਤੇ ਜੋ ਇਹਨਾਂ ਨੇ ਕੀਤਾ ਸਮਾਜ ਦੇ ਲਈ, ਆਪਦੇ ਕੋਲੋਂ ਐਂਬੂਲੈਂਸਾਂ ਪਾਈਆਂ, ਐਕਸੀਡੈਂਟਲ ਬੰਦਿਆਂ ਨੂੰ ਚੱਕ ਕੇ ਹਸਪੀਟਲਾਈਜ਼ ਕਰਦੇ ਨੇ, ਤੇ ਸਾਨੂੰ ਵੀ ਅੱਜ ਇੰਨਾ ਕੁ ਸਮਾਨ ਦੇ ਗਏ ਆ ਜਿਨ੍ਹਾਂ ਦੀ ਜਿਸ ਦੀ ਬਹੁਤ ਜ਼ਿਆਦਾ ਲੋੜ ਸੀ ਇੱਥੇ। ਬਹੁਤ ਬਹੁਤ ਧੰਨਵਾਦ ਸੇਠ ਸਾਹਿਬ ਤੁਹਾਡਾ, ਸਾਡੇ ਜਿਹੜੇ ਫਿਰੋਜ਼ਪੁਰ ਦਾ।
ਮਾਨਵ ਸੇਵਾ ਸਮਿਤੀ ਤੁਹਾਡਾ ਦਿਲੋਂ ਧੰਨਵਾਦ ਕਰਦੀ।
ਮਿਹਰਬਾਨੀ ਜੀ। ਆਓ ਜੀ, ਸਾਨੂੰ ਇੱਕ ਸ਼ਖਸੀਅਤ ਨੂੰ ਹੋਰ ਮਿਲਾਉਂਦੇ ਆ, ਸਰਦਾਰ ਅਲੀ ਸਾਹਿਬ, ਪੰਜਾਬੀ ਸਿੰਗਰ, ਉਹ ਵੀ ਸਾਡੇ ਨਾਲ ਆਏ ਹੋਏ ਨੇ। ਹਨੀ ਜੀ ਆਓ, ਮਾੜਾ ਜਿਹਾ ਅੱਗੇ ਅੱਗੇ ਆਓ ਜੀ। ਹਨੀ ਜੀ, ਇਸ ਤੋਂ ਪਹਿਲਾਂ ਇਹੋ ਜਿਹੀ ਬਰਬਾਦੀ ਤੁਸੀਂ ਕਦੋਂ ਦੇਖੀ ਹੈ?
ਸਾਡੀ ਆਪਣੀ ਹੋਸ਼ 'ਚ ਤਾਂ ਕਦੀ ਨਹੀਂ ਦੇਖੀ ਜੀ।
ਕਦੇ ਨਹੀਂ ਨਾ ਦੇਖੀ?
ਨਹੀਂ ਜੀ, ਨਹੀਂ।
ਹਾਂ, ਤੁਸੀਂ ਦੇਖੀ ਵੀ ਨਹੀਂ ਹੋਣੀ ਕਿਉਂਕਿ ਇੰਨੀ ਤੁਹਾਡੀ ਉਮਰ ਨਹੀਂ ਹੈਗੀ। ਸੈਂਤੀ ਸਾਲ ਪਹਿਲਾਂ ਇਹੋ ਜਿਹੀ ਬਰਬਾਦੀ ਹੋਈ ਸੀ, ਪਰ ਉਹ ਵੀ ਇੰਨੀ ਨਹੀਂ ਹੋਈ ਸੀ ਕਿ ਬਾਰਡਰਾਂ ਦੇ ਉੱਤੇ ਪਾਣੀ ਆ ਗਿਆ ਸੀਗਾ। ਦੇਖੋ ਰੱਬ ਦੀ ਕਰਾਮਾਤ, ਇੱਧਰ ਦਿਖਾ, ਆ ਪੰਜਾਬ ਹੀ ਹੈ। ਦੇਖੋ ਕਿੱਦਾਂ ਆਪਣਾ ਲਹਿਰਾ ਰਹੇ ਨੇ ਖੇਤ। ਆਹ ਆ ਵਿੱਚ ਦਿਖਾ, ਸੜਕ ਦਿਖਾ ਵਾਲੀ, ਦਿਖਾ ਦੀ ਸੜਕ, ਇਹ ਸੜਕ ਹੈ। ਆਹ ਦਿਖਾ ਇੱਧਰ ਪਾਕਿਸਤਾਨ, ਆਹ ਦੇਖੋ ਇੱਧਰ ਪਾਕਿਸਤਾਨ ਦਾ ਕਿੱਡਾ ਬੁਰਾ ਹਾਲ ਹੋਇਆ ਪਿਆ। ਅੱਗੇ ਜਾ ਕੇ ਸਾਡਾ ਪੰਜਾਬ ਆ ਜਾਂਦਾ ਥੋੜਾ ਜਿਹਾ, ਉੱਥੇ ਸਾਡਾ ਬੁਰਾ ਹਾਲ ਹੋਇਆ ਪਿਆ।
ਆ ਦੇਖੋ ਸੇਠੀ ਸਾਹਿਬ ਆ ਰਹੇ ਨੇ। ਸੇਠੀ ਸਾਹਿਬ,
ਇੱਕ ਮਿੰਟ ਜੀ, ਤੁਸੀਂ ਨਾ ਮੈਨੂੰ ਸਵਾਲ ਪੁੱਛੋ, ਮੈਂ ਤੁਹਾਨੂੰ ਪੁੱਛਦਾ।
ਤੁਸੀਂ ਮੈਨੂੰ ਪੁੱਛ ਲਓ।
ਆਪਾਂ ਤੁਸੀਂ ਲਾਈਵ ਹੋ ਰਹੇ ਹੋ ਨਾ। ਇਹ ਹੈਗੇ ਨੇ ਜੀ ਸਾਡੇ ਸਰਦਾਰ ਅਲੀ ਸਾਹਿਬ, ਜੋ ਕਿ ਸਾਡੇ ਨਾਲ ਆਏ ਨੇ ਔਰ ਇਹਨਾਂ ਨੇ ਵੀ ਇੱਥੇ ਵਾਅਦਾ ਕੀਤਾ ਕਿ ਇੱਕ ਇਹਨਾਂ ਨੇ ਫੇਸਬੁੱਕ ਦੇ ਉੱਤੇ ਇੱਕ ਲੜਕੇ ਨੂੰ ਹੁਣੇ ਫੋਨ ਤੇ ਗੱਲ ਕੀਤੀ ਹੈ ਕਿ ਜੋ ਤੁਹਾਡਾ ਨੁਕਸਾਨ ਹੋਇਆ ਅਸੀਂ ਭਰਾਂਗੇ। ਸਰਦਾਰ ਅਲੀ ਸਾਹਿਬ, ਵੈਸੇ ਆਪਣੇ ਦੋਨਾਂ ਦੀ ਉਮਰ ਇੱਕੋ ਜਿਹੀ ਹੈ ਹਨਾ? ਤੁਸੀਂ ਵੀ ਕਹਿ ਰਹੇ ਸੀਗੇ ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਹਾਂ ਉਹ ਗਰੀਬੀ ਦੇ ਆਲਮ ਦੇ ਵਿੱਚ ਜਦੋਂ ਤੁਸੀਂ ਉਹ ਕੱਚੇ ਕੋਠੇ
ਬਿਲਕੁਲ, ਅਸੀਂ ਘਰ ਲਿਪੇ ਨੇ ਜਾ ਜਾ ਕੇ।
ਲਿਪੇ ਬਿਲਕੁਲ, ਹਾਂ।
ਲਿਪੇ ਮੀਂਹ ਦੇ ਵਿੱਚ, ਉਹ ਹਾਲਾਤ ਵੀ ਦੱਸੋ ਇਹਨਾਂ ਲੋਕਾਂ ਨੂੰ।
ਇਸ ਤੋਂ ਪਹਿਲਾਂ ਅਸੀਂ ਬਚਪਨ ਦੇ ਵਿੱਚ ਮੈਂ ਦੇਖਿਆ, ਮੈਂ ਬਹੁਤ ਛੋਟਾ ਸੀਗਾ, ਸਾਡੇ ਕੱਚੇ ਘਰ ਸੀ ਤੇ ਸੱਤ ਅੱਠ ਦਿਨ ਲਗਾਤਾਰ ਬਾਰਿਸ਼ ਆਈ ਸੀ, ਪਰ ਉਦੋਂ ਪਾਣੀ ਨਹੀਂ ਸੀ ਆਇਆ।
ਹੂੰ ਆ ਨਹੀਂ ਸੀਗੇ, ਹਾਂ ਹਾਂ।
ਆਹ ਹਾਲਾਤ ਨਹੀਂ ਸੀਗੇ, ਪਾਣੀ ਨਹੀਂ ਸੀ ਆਇਆ, ਉਦੋਂ ਸਿਰਫ ਬਾਰਿਸ਼ ਹੀ ਪੈਂਦੀ ਰਹੀ। ਉਹਦੇ ਕਰਕੇ ਸਾਡਾ ਘਰ ਢਹਿ ਗਿਆ ਸੀ ਕੱਚਾ। ਅਸੀਂ ਪਹਿਲਾਂ ਕਈ ਦਿਨ ਤਾਂ ਲਿਪਦੇ ਲੁੱਪਦੇ ਰਹੇ ਤੇ ਰਾਤ ਨੂੰ ਜਦੋਂ ਘਰ ਚੋਣ ਲੱਗ ਜਾਣਾ ਤੇ ਸੇਠੀ ਸਾਹਿਬ ਉਹ ਭਾਂਡੇ ਮੁੱਕ ਜਾਂਦੇ ਸੀ, ਬਾਲਟੀ ਰੱਖਣੀ, ਕਿਤੇ ਪਰਾਤ ਰੱਖਣੀ, ਕਿਤੇ ਡੋਲੂ ਰੱਖਣਾ, ਹਾਂਜੀ, ਕਿਤੇ ਬਾਲਟੀ ਰੱਖਣੀ, ਤੇ ਉਹ ਭਾਂਡੇ ਮੁੱਕ ਜਾਂਦੇ ਸੀ।
ਹੂੰ ਹੂੰ ਹਾਂ ਹਾਂ। ਹੂੰ
ਸਾਰੀ ਸਾਰੀ ਰਾਤ ਜਾਗ ਕੇ ਕੱਢਦੇ ਸੀ। ਇੱਥੋਂ ਵੀ ਚੋਣ ਲੱਗ ਗਿਆ ਤੇ ਇੱਧਰ ਨੂੰ ਹੋ ਜਾਣਾ, ਇੱਥੋਂ ਵੀ ਚੋਣ ਲੱਗ ਗਿਆ ਇੱਧਰ ਨੂੰ ਹੋ ਜਾਣਾ।
ਹੂੰ ਹੂੰ
ਕਦੇ ਸਾਡੀ ਮਾਂ ਨੂੰ ਕਹਿਣਾ ਵੀ ਆ ਬਿਸਤਰਾ ਗਿੱਲਾ ਹੋ ਗਿਆ ਸਾਰਾ। ਉਹ ਹਾਲਾਤ ਅਸੀਂ ਦੇਖੇ ਆ।
ਹੂੰ ਹੂੰ
ਪਰ ਉਦੋਂ ਜਦੋਂ ਸਰਵਾਈਵ ਕਰਨ ਵਾਸਤੇ ਨਾ ਆਪਾਂ ਕੋਠੇ ਲਿਪਦੇ ਹੁੰਦੇ ਸੀ, ਉਹ ਲਿਪਣ ਵਾਲੀ ਐਗਜ਼ਾਮਪਲ ਇੱਥੇ ਆ ਕੇ ਸੇਠੀ ਸਾਹਿਬ ਮਿਲਿਆ ਵੀ ਇਹਨਾਂ ਨੇ ਪਹਿਲਾਂ ਕੋਠਾ ਲਿਪ ਲਿਆ, ਨਹੀਂ ਤਾਂ ਅੱਜ ਫਿਰੋਜ਼ਪੁਰ ਸ਼ਾਇਦ ਬਹੁਤ ਬੁਰੇ ਹਾਲਾਤਾਂ 'ਚ ਫਸਿਆ ਹੁੰਦਾ, ਹੈ ਨਾ।
ਹੂੰ ਹੂੰ ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਇਹ ਪਾਣੀ ਤਾਂ ਸੁੱਕ ਜਾਏਗਾ, ਪਰ ਜਿਹੜੇ ਇਹ ਜ਼ਖਮ ਪੈਦਾ ਕਰਕੇ ਜਾਏਗਾ ਨਾ ਸੀਨੇ ਦੇ ਵਿੱਚ, ਉਹ ਸਾਰੀ ਜ਼ਿੰਦਗੀ ਨਹੀਂ ਸੁੱਕਣੇ।
ਸੇਠੀ ਸਾਹਿਬ ਤੁਸੀਂ ਦੇਖਿਆ ਜਿਹੜੇ ਆਪਾਂ ਲੋਕ ਦੇਖਦੇ ਆ ਰਹੇ ਹਾਂ ਪਿੱਛੋਂ, ਜਿਨ੍ਹਾਂ ਨੂੰ ਅਸੀਂ ਦੇਖਦੇ ਆ ਰਹੇ ਹਾਂ ਪਿੱਛੋਂ, ਕਿਆ ਉਹ ਦਿਨਾਂ 'ਚ ਸਰਵਾਈਵ ਕਰ ਲੈਣਗੇ?
ਹਾਂ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੋਣਾ।
ਨਹੀਂ ਹੁੰਦਾ, ਮਹੀਨਿਆਂ 'ਚ ਨਹੀਂ ਹੋਣਾ। ਇਹ ਇਹ ਹਾਲਾਤ ਮਹੀਨਿਆਂ 'ਚ ਸੈੱਟ ਨਹੀਂ ਹੋਣੇ। ਬਹੁਤ ਲੰਬੀ ਲੜਾਈ ਆ ਵੀਰੇ, ਬਹੁਤ ਲੰਬੀ ਲੜਾਈ ਆ ਤੇ ਇਹਦੇ ਲਈ ਅਵੇਅਰ ਹੋ ਜਾਓ।
ਬਹੁਤ ਲੰਬੀ ਲੜਾਈ ਹੈ।
ਬਿਮਾਰੀਆਂ ਦਾ ਸਾਹਮਣਾ ਕਰਨਾ ਪੈਣਾ, ਇਹਨਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਪੈਣਾ, ਬੇਘਰਾਂ ਦੇ ਸਿਰ ਤੇ ਛੱਤ ਦੇਣੀ ਪੈਣੀ ਆ, ਤੇ ਤਾਂ ਕਿਤੇ ਜਾ ਕੇ ਮਸਲਾ ਹੱਲ ਹੋਊਗਾ।
ਹੂੰ ਹਾਂ,
ਅਸੀਂ
ਉਹ ਸਾਨੂੰ ਆਪ ਹੀ ਕਰਨੀ ਪੈਣੀ ਹੈ ਇੱਕ ਦੂਜੇ ਦੀ ਸਹਾਇਤਾ।
ਕਿਸੇ ਨੇ ਨਹੀਂ ਆਉਣਾ।
ਹਾਂ, ਕਿਸੇ ਨੇ ਨਹੀਂ ਆਉਣਾ।
ਜਿੱਦਾਂ ਇੱਥੇ ਅਸੀਂ ਪੁੱਛਿਆ, ਲੋਕਾਂ ਨੂੰ ਦੱਸਿਆ, ਕਹਿੰਦੇ ਕੋਈ ਸਰਕਾਰ ਦਾ ਕੋਈ ਸਾਨੂੰ ਇੱਥੇ ਕੋਈ ਸਰਕਾਰੀ ਮਦਦ ਸਹਾਇਤਾ ਕੋਈ ਨਹੀਂ ਪਹੁੰਚ ਰਹੀ।
ਕੋਈ ਮਕਾਨ ਵਾਲਾ ਜਾਂ ਕੋਠੀ ਵਾਲਾ ਇਹ ਸੋਚ ਕੇ ਖੁਸ਼ ਨਾ ਹੋਇਓ ਵੀ ਸ਼ੁਕਰ ਹੈ ਸਾਡੇ ਘਰ ਪਾਣੀ ਨਹੀਂ ਆਇਆ, ਗੁਆਂਢੀਆਂ ਦਾ ਡੁੱਬ ਗਿਆ ਤੇ ਸਾਡਾ ਬਚ ਗਿਆ। ਜੇ ਤੁਹਾਡੇ ਆਲੇ ਦੁਆਲੇ ਖੁਸ਼ਹਾਲੀ ਨਹੀਂ ਹੈਗੀ ਨਾ, ਵਿਚਾਰੇ ਰੱਬ ਦੇ ਅੱਗੇ ਹੱਥ ਜੋੜ ਰਹੇ ਨੇ ਵੀ ਇਹ ਕੀ ਕਰਤਾ, ਤੇ ਤੁਸੀਂ ਖੁਸ਼ ਹੋ, ਉਹ ਖੁਸ਼ੀ ਦਾ ਵੀ ਕੋਈ ਫਾਇਦਾ ਨਹੀਂ ਹੈ। ਖੁਸ਼ੀ ਉਹੀ ਹੁੰਦੀ ਹੈ ਜੋ ਆਲੇ ਦੁਆਲੇ ਵੀ ਹੋਵੇ। ਦੀਵਾਲੀ ਤਾਂ ਹੀ ਚੰਗੀ ਲੱਗਦੀ ਹੈ ਜੇ ਆਂਢੀਆਂ ਗੁਆਂਢੀਆਂ ਦੇ ਵੀ ਦੀਵੇ ਬਲਦੇ ਹੋਣ। ਠੀਕ ਹੈ ਨਾ ਜੀ?
ਇੱਕ ਸੇਠ ਸਾਹਿਬ ਹੋਰ ਬੇਨਤੀ ਕਰਿਓ ਜਰਾ ਵੀ ਜਿਹੜੇ ਵੀ ਕਮੈਂਟ ਤੁਸੀਂ ਕਰ ਰਹੇ ਹੋ, ਜਿੱਥੇ ਕਿਤੇ ਮੁਸ਼ਕਲ ਆਈ ਆ ਤੇ ਉਹੀ ਕਮੈਂਟ 'ਚ ਆਪਣਾ ਨੰਬਰ ਭੇਜਿਓ। ਜਿੱਥੇ ਕੋਈ ਵਾਕਿਆ ਹੀ ਪ੍ਰੋਬਲਮ ਆ ਤਾਂ ਉੱਥੇ ਆ ਫਿਰੋਜ਼ਪੁਰ ਦੀ ਜਿਹੜੀ ਮਾਨਸ ਸੇਵਾ ਸਮਿਤੀ ਇਹ ਵੀ ਪਹੁੰਚੇਗੀ, ਸੇਠੀ ਸਾਹਿਬ ਅਸੀਂ ਸਾਰੇ ਰਲ ਕੇ ਉੱਥੇ ਪਹੁੰਚਾਂਗੇ ਜੋ ਵੀ ਉੱਥੇ ਕੋਈ ਪ੍ਰੋਬਲਮ ਹੋਊਗੀ।
ਹੂੰ
ਕਿਉਂ ਜੀ?
ਹੂੰ ਬਿਲਕੁਲ ਜੀ, ਬਿਲਕੁਲ, ਅਸੀਂ ਖੜੇ ਹਾਂ ਜੀ ਹਰ ਟਾਈਮ।
ਪਰ ਜ਼ਰੂਰਤਮੰਦ ਤੱਕ ਸੇਵਾ ਪਹੁੰਚਣੀ ਚਾਹੀਦੀ ਆ।
ਆ ਜਿਵੇਂ ਹੁਣੇ ਕਿਸੇ ਨੇ ਕਮੈਂਟ ਕਰਤਾ ਸੀਗਾ, ਅਸੀਂ ਉੱਥੇ ਕੋਈ ਇਹਨਾਂ ਨੇ ਲਾਈਵ ਹੋ ਕੇ ਕਿਸੇ ਬੰਦੇ ਨੇ ਕਮੈਂਟ ਕਰਤਾ ਜੀ ਮੇਰਾ ਮਕਾਨ ਢਹਿ ਗਿਆ ਜੀ, ਮੈਨੂੰ ਮੇਰੀ ਸਹਾਇਤਾ ਕਰ ਦਿਓ, ਉਹ ਕਰ ਦਿਓ।
ਹਾਂਜੀ,
ਉਹ ਬਾਅਦ ਚੋਂ ਕਿਤੇ ਉੱਥੇ ਮੌਕੇ ਤੇ ਹੀ ਉਸ ਬੰਦੇ ਨੂੰ ਫੋਨ ਕੀਤਾ ਗਿਆ, ਉਹ ਬੰਦੇ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਈ ਪਾਣੀ ਪੂਣੀ ਆਇਆ? ਉਹ ਕਹਿੰਦਾ ਜੀ ਪਾਣੀ ਪੂਣੀ ਤਾਂ ਨਹੀਂ ਆਇਆ ਜੀ, ਮੇਰਾ ਤਾਂ ਐਂ ਮੇਰਾ ਤਾਂ ਐਂ ਹੀ ਗਿਰਿਆ ਜੀ, ਹਾਂ ਵੀ ਕਿਤੇ ਆ ਨਾ ਜਾਵੇ।
ਵੀ ਆ ਨਾ ਜਾਵੇ ਜੀ ਪਾਣੀ,
ਇਹੋ ਜਿਹੀਆਂ ਅਫਵਾਹਾਂ ਨਾ ਫੈਲਾਓ। ਸਹਾਇਤਾ ਸਿਰਫ ਉਹਨਾਂ ਲੋਕਾਂ ਦੀ, ਹਾਂ ਉਹਨਾਂ ਦੀ ਹੋਣੀ ਆ ਜਿਹੜੇ ਵਿਚਾਰੇ ਇਸ ਬਾੜ ਦੇ ਨਾਲ ਪੀੜਤ ਹੋਏ ਨੇ।
ਜ਼ਰੂਰਤਮੰਦ ਲੋਕਾਂ ਤੱਕ ਪਹੁੰਚੇ ਯਾਰ।
ਠੀਕ ਹੈ ਨਾ ਜੀ? ਬਾਕੀ ਆਹ ਤੁਹਾਨੂੰ ਦਿਖਾਉਂਦੇ ਆ ਜੀ, ਆਹ ਪਏ ਆ ਕੱਟੇ, ਗੱਟੇ ਕੇ ਕੱਟੇ, ਕੀ ਕਹਿੰਦੇ ਤੁਸੀਂ ਇਹਨੂੰ? ਗੱਟੇ? ਅਸੀਂ ਕਹਿੰਦੇ ਕੱਟੇ। ਉਹ ਆਹੋ, ਪੰਜਾਬੀ ਦੇ ਕਿਹੜਾ ਇੱਕ ਅਰਥ ਨੇ। ਲਓ ਜੀ, ਆਹ ਕੱਟੇ ਪਏ ਇੱਧਰ ਆ, ਦਿਖਾਓ ਕੱਟੇ। ਉਹ ਮੇਰੇ ਨਾਲ ਕਿੱਧਰ ਗਿਆ ਡਰਾਈਵਰ? ਇੱਧਰ ਆ ਓਏ ਵੀਡੀਓਗ੍ਰਾਫਰ। ਆਹ ਪਏ ਕੱਟੇ। ਜੇ ਕਿਤੇ ਬਾੜ ਨਾ ਹੁੰਦੀ ਨਾ, ਆਹੀ ਕੱਟਾ ਦੋ ਰੁਪਏ ਦਾ ਸੀਗਾ, ਅੱਜ ਵੀਹ ਵੀਹ ਪੱਚੀ ਪੱਚੀ ਰੁਪਏ ਦੇ ਵਿਕ ਰਹੇ ਆ।
ਲਿਆਓ ਵੀ ਲਿਆਓ, ਪ੍ਰਸ਼ਾਦ ਕਿੱਥੇ ਹੈਗਾ ਨਾ?
ਹਾਂਜੀ,
ਸੇਠ ਸਾਹਿਬ, ਅਸੀਂ ਨੀ ਸੇਠ ਸਾਹਿਬ ਜਾਣ ਦੇਣਾ।
ਵਾਹ ਜੀ ਵਾਹ, ਆਏ ਹਾਏ ਹਾਏ ਹਾਏ, ਕੀ ਹਾਲ ਚਾਲ ਹੈ ਜੀ?
ਉਹ ਪ੍ਰਸ਼ਾਦ ਲਿਆਓ। ਆ ਲਓ, ਲਓ। ਕਿੱਥੇ ਲਿਆਓ? ਸਾਹਿਬ ਪ੍ਰਸ਼ਾਦ ਲਓ।
ਇੱਕ ਮਿੰਟ ਆ ਲੋ, ਦੋ ਮਿੰਟ ਦੋ ਮਿੰਟ, ਆ ਜਾਓ ਆ ਜਾਓ ਆ ਜਾਓ।
ਪ੍ਰਸ਼ਾਦ।
ਆ ਡੰਗਰਾਂ ਵਾਸਤੇ। ਉਹ ਕਿੱਧਰ ਗਿਆ ਤੂੰ? ਆ ਲੋ, ਜਿਵੇਂ ਬੰਦੇ ਵਾਸਤੇ ਹੁੰਦਾ ਨਾ ਬੱਕਰਾ, ਮੁਰਗਾ, ਬਰਗਰ, ਪੀਜ਼ਾ, ਸੈਂਡਵਿਚ, ਉਦਾਂ ਹੀ ਇਸ ਵਕਤ ਇਹ ਜਾਨਵਰਾਂ ਵਾਸਤੇ, ਠੀਕ ਹੈ ਨਾ, ਬੱਕਰੇ ਮੁਰਗੇ ਦੇ ਤੋਂ ਘੱਟ ਨਹੀਂ ਹੈ। ਕਿੱਡੀ ਬਰਸਾਤਾਂ ਦੇ ਪਾਣੀ ਦੇ ਵਿੱਚੋਂ ਦੀ ਕੱਟ ਕੇ ਪੱਠੇ ਲਿਆ ਕੇ ਪੱਲੀ ਦੇ ਵਿੱਚ ਬੰਨ ਕੇ ਮੁੜ ਕੇ ਸਿਰ ਤੇ ਰੱਖ ਕੇ ਉਹਨਾਂ ਨੂੰ ਖਵਾਉਣੇ ਨੇ ਤਾਂ ਕਿ ਉਹ ਜਿਉਂਦੇ ਰਹਿਣ। ਜੇ ਉਹ ਜਿਉਂਦੇ ਰਹਿਣਗੇ ਤਾਂ ਘਰਾਂ ਦੇ ਵਿੱਚ ਖੁਸ਼ੀਆਂ ਵੀ ਰਹਿਣਗੀਆਂ, ਦੁੱਧ ਵੀ ਪੀਂਦੇ ਰਵਾਂਗੇ, ਮੱਖਣ ਵੀ ਖਾਂਦੇ ਰਹਾਂਗੇ, ਪਨੀਰ ਵੀ ਖਾਂਦੇ ਰਹਾਂਗੇ। ਜੇ ਜਾਨਵਰ ਮਰ ਗਏ ਨਾ, ਉਸ ਤੋਂ ਬਾਅਦ ਫਿਰ ਦੇਖਿਓ ਡੱਬਿਆਂ ਵਾਲਾ ਡੱਬਿਆਂ ਵਾਲਾ ਦੁੱਧ, ਡੁਪਲੀਕੇਟ ਪਨੀਰ ਫੈਕਟਰੀਆਂ ਜਿਹੜਾ ਬਣਦਾ ਹੁੰਦਾ। ਹਾਂਜੀ, ਪਾਊਡਰ ਵਾਲਾ ਡੱਬਾ। ਕਿਹਨੂੰ ਕਹੋਗੇ ਮੈਂ ਮਾਂ ਦਾ ਦੁੱਧ, ਜਿਹਨੇ ਮਾਂ ਦਾ ਦੁੱਧ ਪੀਤਾ ਉਹ ਸਾਹਮਣੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਵੀ ਬਚਾਉਣਾ ਬਹੁਤ ਜ਼ਰੂਰੀ ਹੈ। ਤੇ ਆਹ ਦੇਖੋ, ਕੋਈ ਇੱਥੇ ਕੜਾਹ ਵੰਡ ਰਿਹਾ, ਕੋਈ ਦੇਗਾਂ ਵੰਡ ਰਿਹਾ ਵੀ ਖੁਸ਼ਹਾਲੀ ਆਵੇ। ਹੇ ਰੱਬਾ, ਹਰ ਪਾਸੇ ਸਭ ਨੂੰ ਖੁਸ਼ ਰੱਖੇ ਬਾਬਾ, ਸਭ ਦੀ ਉਮਰ ਦਰਾਜ ਕਰੇ। ਉਸ ਮਾਲਕ ਤੋਂ ਸਦਕੇ ਜਾਈਏ ਜਿਹੜਾ ਸਭ ਨੂੰ ਪਿਆਰ ਕਰੇ।
ਹਾਂਜੀ ਹਾਂਜੀ,
ਦੱਸੋ ਜੀ, ਕਿਹੜਾ ਕੋਈ ਤੁਹਾਡੇ 'ਚ ਕੋਈ ਹੈ, ਕੋਈ ਹਿੰਦੂ, ਮੁਸਲਮਾਨ, ਕੋਈ ਸਿੱਖ, ਈਸਾਈ ਜਿਹੜਾ ਕਹਿੰਦਾ ਹੋਵੇ ਮੈਂ ਨਹੀਂ ਮੂਹਰੇ ਆਉਂਦਾ? ਹੈ ਭਾਈ, ਕਿੱਧਰ ਗਏ ਹਿੰਦੂ, ਮੁਸਲਮਾਨ, ਸਿੱਖ, ਈਸਾਈ?
ਸਭ ਜਾਤ ਇੱਕ ਹੀ ਹੈ ਜੀ, ਸਭ ਭਾਈ
ਸਭ ਇਕੱਠੇ ਇਕੱਠੇ ਹੋਏ ਪਏ
ਹੈ ਕੋਈ?
ਭਾਈ ਹੈ।
ਨਹੀਂ, ਮੈਨੂੰ ਦੱਸੋ ਨਾ, ਉਹੀ ਤਾਂ ਗੱਲ ਹੈ।
ਸੇਠ ਸਾਹਿਬ, ਤੁਸੀਂ ਐਡੀ ਦੂਰੋਂ ਚੱਲ ਕੇ ਆਏ, ਤੁਹਾਨੂੰ ਪਿਆਰ ਸੀ ਤਾਂ ਚੱਲ ਕੇ ਆਏ ਨਾ ਤੁਸੀਂ। ਤੁਹਾਨੂੰ ਦਿਲੋਂ ਪਿਆਰ ਸੀ, ਤੁਹਾਨੂੰ ਟੀਵੀ ਤੇ ਦੇਖੀਦਾ ਸੀ, ਮੋਬਾਈਲ ਤੇ ਦੇਖੀਦਾ ਸੀ, ਅੱਜ ਤੁਹਾਨੂੰ ਲਾਈਵ ਦੇਖ ਰਹੇ, ਤੁਸੀਂ ਇੱਥੇ ਮਦਦ ਕਰਨ ਆਏ ਜੇ।
ਹੂੰ, ਹੋਰ ਕੀ। ਹਾਂ, ਹੂੰ,
ਇੱਕ ਇਹ ਇੱਕ ਸਹਾਰਾ ਹੈ ਲੋਕਾਂ ਨੂੰ, ਤੁਸੀਂ ਇੱਥੇ ਪਹੁੰਚੇ ਜੀ।
ਹਾਂ,
ਇਹਨਾਂ ਨੇ ਮਦਦ ਕੀਤੀ, ਤਿੰਨ ਐਂਬੂਲੈਂਸ ਦੇ ਕੇ ਜਾ ਰਹੇ ਆ ਮਾਨਵ ਸੇਵਾ
ਆਏ ਹਾਏ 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 ਹਾਏ,
ਕੀ ਬਾਤ ਹੈ, ਕੀ ਬਾਤ ਹੈ।
ਸਮਿਤੀ ਨੂੰ। ਬੋਲੇ ਸੋਨਾ।
ਹਾਂ
ਸਤਿ ਸ੍ਰੀ ਅਕਾਲ।
ਕੋਈ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਮਾਨਵ ਸੇਵਾ ਸਮਿਤੀ ਨਾਲ ਕੰਟੈਕਟ ਕੀਤਾ ਜਾਵੇ।
ਸਰਦਾਰ ਜੀ, ਮੈਂ ਕਿਹਾ ਭਾਜੀ ਇਹ ਤਾਂ ਕੜਾਹ ਵੰਡ ਰਹੇ ਨੇ, ਇਹ ਤਾਂ ਹੈ ਨਹੀਂ ਵੀ ਇਹਨਾਂ ਦੇ ਪੋਤਾ ਹੋਇਆ ਤਾਂ ਵੰਡ ਰਹੇ ਨੇ ਜਾਂ ਘਰੇ ਕੋਈ ਮੁੰਡੇ ਦਾ ਵਿਆਹ ਹੈ,
ਇਹ ਭਾਈ ਸਾਹਿਬ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਤਾਂ ਵੰਡ ਰਹੇ ਨੇ।
ਸਾਈਡ ਤੇ ਆ ਜਾਓ ਇੱਕ ਵਾਰੀ, ਸਾਈਡ
ਇਹ ਗੱਲ ਤਾਂ ਨਹੀਂ ਹੈਗੀ।
ਇੱਧਰ ਆ, ਫੋਟੋ ਖਿੱਚੀ ਯਾਰ।
ਟਰਾਲੀ ਕਰ ਲੈਂਦਾ।
ਇਹ ਕੜਾਹ ਤਾਂ ਵੰਡ ਰਹੇ ਨੇ ਵੀ ਖੁਸ਼ਹਾਲੀ ਆਵੇ। ਇਹ ਪਾਣੀ, ਇਹ ਖਵਾਜਾ ਜੀ ਨਾਰਾਜ਼ ਹੋ ਗਏ ਨੇ, ਇਹ ਵਿਚਾਰੇ ਮੰਨ ਜਾਣ।
ਉਹ ਇਧਰ ਆਇਆ ਬੜਾ।
ਹਾਂਜੀ, ਹਿੰਦੂ ਬੁਰਾ ਹੈ ਨਾ ਮੁਸਲਮਾਨ ਬੁਰਾ ਹੈ, ਬੁਰਾਈ ਪੇ ਆ ਜਾਏ ਤਾਂ ਇਨਸਾਨ ਬੁਰਾ ਹੈ।
ਤੁਹਾਡੀ ਬਾਤ ਸੁਣੇ ਤਾਂ ਉਨਸੇ ਹੱਲ ਹੈ।
ਹਾਂ, ਤੁਸੀਂ ਇਹ ਇਹ ਇੱਥੇ ਦੇ ਕਿਉਂ ਵੰਡ ਰਹੇ ਹੋ?
ਆ ਦੇਖੋ ਛੋਟੀ ਛੋਟੀ ਜਿਹੀ ਬੱਚੀ, ਸੇਠ ਸਾਹਿਬ, ਸੇਠ ਸਾਹਿਬ, ਛੋਟੀ ਜਿਹੀ ਬੱਚੀ ਦੇਖੋ ਸੇਵਾ।
ਇਹ ਇੱਕ ਪਿਆਰ ਹੀ ਆਇਆ ਜੀ ਸੇਠੀ ਸਾਹਿਬ, ਪਿਆਰ ਆਇਆ ਸੰਗਤ ਤੇ ਕਿ ਇੱਥੇ ਇਹ ਆਫਤ ਆਈ।
ਨਹੀਂ, ਪਿਆਰ ਨਹੀਂ ਆਇਆ ਵੀ ਤੁਸੀਂ ਖੈਰ ਮੰਗੀ ਰੱਬ ਕੋਲੋਂ ਦੀ, ਰੱਬ ਖੈਰ ਮੰਗੀ ਹੈ ਜਲਦੀ
ਬਿਲਕੁਲ ਖੈਰ ਮੰਗੀ ਕਿ ਜਲਦੀ ਤੋਂ ਜਲਦੀ ਆਫਤ ਦੂਰ ਹਟ ਜੇ, ਕਿਉਂਕਿ ਆਪਣੇ ਬੜਾ ਬਚਾਅ ਹੈ।
ਦੂਰ ਹਟ ਜਾਣਾ।
ਤੁਸੀਂ ਪਰ ਸਾਹਮਣੇ ਦੇਖੋ ਪਾਕਿਸਤਾਨ ਦੀ ਚੌਂਕੀ, ਪੰਦਰਾਂ ਕਿਲੋਮੀਟਰ ਏਰੀਆ 'ਚ ਪਾਣੀ ਫੈਲ ਗਿਆ ਕਿ ਇੰਨੀ ਕੁ ਤਬਾਹੀ ਆਈ ਹੈ।
ਓਏ ਹੋਏ ਹੋਏ, ਇਹ ਤਾਂ ਬਹੁਤ ਬਰਬਾਦੀ ਹੋ।
ਪੰਦਰਾਂ ਕਿਲੋ ਸਾਹਮਣੇ ਚੌਂਕੀ ਦਿਖ ਰਹੀ ਹੈ ਪਾਕਿਸਤਾਨ ਦੀ।
ਆਪਣੇ ਉਧਰ ਜੋ ਬਾਰਡਰ ਏਰੀਆ ਚੌ ਚਾਂ- ਚਾਂਦੀ ਵਾਲਾ, ਗੱਟੀ ਰਾਜੋਕੀ, ਟੈਂਡੀ ਵਾਲਾ, ਸਾਰਾ ਪਾਣੀ ਪਾਣੀ ਹੈ ਜੀ। ਬੁਰਾ ਹਾਲ ਹੈ, ਗਰੀਬਾਂ ਦਾ ਹਾਲ ਵੇਖੋ ਉਧਰ।
ਹਾਂ, ਹਾਏ ਹਾਏ ਰੱਬ।
ਜੇ ਬੰਨ ਨਾ ਹੁੰਦਾ ਤੇ ਕੀ ਹਾਲ ਹੋਣਾ ਸੀ?
ਸ਼ਹਿਰ ਰੁੜ ਗਿਆ ਸੀ ਜੀ, ਸਾਰੀਆਂ ਫਸਲਾਂ ਖਰਾਬ ਹੋ ਗਈਆਂ।
ਬਿਲਕੁਲ ਬਿਲਕੁਲ, ਰੋਡ ਗਿਆ ਸੀ ਸ਼ਾਇਦ।
ਬਹੁਤ ਬਚਾਅ ਹੈ ਜੀ ਆਪਣਾ। ਸਾਰੇ ਸੰਗਤਾਂ ਸਹਿਯੋਗ ਨਾਲ ਜਿਹੜੇ ਸੰਗਤ ਦੂਰੋਂ ਦੂਰੋਂ ਚੱਲ ਕੇ ਆਈ ਹੈ ਲੋਕੀ।
ਹੂੰ, ਦੇਖ ਲਓ ਜੀ। ਹਾਂ ਮੇਰੇ ਪੁੱਤ, ਤੁਸੀਂ ਤੁਸੀਂ ਕੀ ਕਰਨ ਆਏ ਹੋ ਇੱਥੇ?
ਸੇਵਾ ਕਰਨ ਆਇਆ।
ਇਹ ਤੁਹਾਡੇ ਕੀ ਲੱਗਦੇ ਨੇ ਪਾਪਾ ਜੀ?
ਪਾਪਾ, ਹਾਂਜੀ।
ਅੱਛਾ, ਸੇਵਾ ਕਰਨਾ। ਕੀ ਸੇਵਾ ਕਰਨ ਆਏ ਹੋ?
ਅਸੀਂ ਕੜਾਹ ਪ੍ਰਸ਼ਾਦ ਲੈ ਕੇ ਆਏ।